ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਤੇ ਬੈਠੇ ਹੋਏ ਆਂ। ਅੱਜ 17ਵਾਂ 18ਵਾਂ ਦਿਨ ਆ ਮੋਰਚੇ ਨੂੰ ਲੱਗੇ ਹੋਏ ਤੇ ਮੋਰਚੇ ਦੇ ਰਿਗਾਰਡਿੰਗ ਕੁਝ ਅਪਡੇਟ ਤੁਹਾਨੂੰ ਦੇਣੀ ਆ ਸੀ ਤੇ ਕੁਝ ਵਿਚਾਰ ਕਰਨੇ ਸੀਗੇ ਤੁਹਾਡੇ ਨਾਲ। ਸਭ ਤੋਂ ਪਹਿਲੀ ਤੇ ਗੱਲ ਵੀ 18 ਦਿਨ ਹੋ ਚੱਲੇ ਨੇ ਤੇ ਅਥਾਰਟੀ ਤੇ ਮੋਰਚੇ ਦੇ ਵਿੱਚ ਡੈਡਲੌਕ ਲੱਗਾ ਹੋਇਆ। ਇਹਨਾਂ ਨੇ ਜਿਹੜੇ ਰਿਫਾਰਮ ਲਿਆਂਦੇ ਸੀਗੇ, ਜਿਹੜੇ ਮਤਲਬ ਵੀ 1.5 ਸਾਲ ਜਿਹੜੇ ਰਿਫਾਰਮਸ ਤੇ ਗੱਲ ਕੀਤੀ ਇਹਨਾਂ ਨੇ, ਉਹ 2 ਦਿਨਾਂ 'ਚ ਇਹਨਾਂ ਨੇ, 3 ਦਿਨਾਂ 'ਚ ਰਿਵਰਸ ਕਰਤੇ ਸੀਗੇ। ਪਰ ਕੀ ਕਾਰਨ ਆ ਵੀ ਹਾਂ, ਉਸ ਤੋਂ ਬਾਅਦ ਜਿਹੜੀ ਇੱਕ ਡੇਟ ਅਨਾਉਂਸ ਕਰਨੀ, ਜਿਹੜਾ ਵੀ ਇੱਕ ਦਿਨ 'ਚ ਕੰਮ ਹੋ ਸਕਦਾ, ਉਹਨੂੰ ਇੰਨਾ ਡਿਲੇ ਕੀਤਾ ਜਾ ਰਿਹਾ। ਉਹਦੇ ਤੋਂ ਕੁਝ ਸਾਡਾ ਪਰਸਪੈਕਟਿਵ ਆ, ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰਨਾ ਚਾਹੁੰਦਾ ਜ਼ਰੂਰੀ। ਇੱਕ ਤੇ ਇਹ ਆ ਵੀ ਇਹ ਜਿੰਨਾ ਵੀ ਇੱਥੇ ਵਰਤਾਰਾ ਚੱਲ ਰਿਹਾ ਵੀ ਇੰਨੇ ਦਿਨ ਹੋ ਗਏ ਆ, ਸੰਗਤ ਪੰਜਾਬ ਤੋਂ ਆ ਰਹੀ ਆ, ਵੀ ਇੱਥੇ ਸਾਰਾ ਜਿਹੜਾ ਰਿਸੋਰਸ ਲੱਗ ਰਿਹਾ, ਜਿਹੜੀ ਮੈਨ ਪਾਵਰ ਲੱਗ ਰਹੀ ਆ, ਵੀ ਸਾਰਾ ਪੰਜਾਬ ਤੋਂ ਆ ਰਿਹਾ। ਪਰ ਜਿਹੜੀ ਗੱਲ ਆ ਉਹ ਕਿੱਥੇ ਮੁੱਕ ਰਹੀ ਆਣ ਕੇ 91 ਮੈਂਬਰੀ ਸੈਨੇਟ ਤੇ। ਇਹ ਉਹ ਵੀ ਨਹੀਂ ਦੇ ਕੇ ਰਾਜੀ, ਜਦ ਕਿ ਗੱਲ ਜਿਹੜਾ ਉੱਥੋਂ ਸੈਂਟੀਮੈਂਟ ਆ ਰਿਹਾ, ਉਹ ਇਹ ਆ ਰਿਹਾ ਵੀ ਯੂਨੀਵਰਸਿਟੀ ਪੰਜਾਬ ਦੀ ਤੇ ਸੈਂਟਰ ਇਹਦੇ ਤੇ ਕਬਜ਼ਾ ਕਰਨਾ ਚਾਹੁੰਦਾ। ਉਹ ਜਿਹੜੀ ਮਤਲਬ ਵੀ 66 ਦਾ ਐਕਟ ਦੀ ਧਾਰਾ 72 ਆ, ਵੀ ਜਿਹੜੀ ਪੰਜਾਬ ਸਰਕਾਰ ਕੋਲੋਂ ਪਾਵਰ ਖੋਹ ਕੇ ਸੈਂਟਰ ਨੂੰ ਦਿੰਦੀ ਆ, ਵੀ ਸੈਂਟਰ ਇਹਦੇ ਡੇ ਟੂ ਡੇ ਅਫੇਅਰ ਨੂੰ ਓਵਰਸੀ ਕਰੂਗਾ। ਵੀ ਇਹ ਮਸਲਾ ਉੱਥੇ ਦਾ, ਵੀ ਇਹ ਟਸਲ ਉੱਥੇ ਦੀ ਆ। ਜਿਹੜੀ ਲੜਾਈ ਮਤਲਬ ਵੀ ਇਸ ਲੈਵਲ ਤੇ ਵੱਡੀ ਲੜੀ ਜਾਣੀ ਸੀ, ਉਹਨੂੰ ਪਹਿਲਾਂ ਹੀ ਸੀਮਿਤ ਕੀਤਾ ਹੋਇਆ ਆਪਾਂ 91 ਮੈਂਬਰੀ ਸੈਨੇਟ ਤੱਕ, ਉਹ ਵੀ ਸੈਂਟਰ ਦੇ ਕੇ ਨਹੀਂ ਰਾਜੀ। ਤੇ ਉਹਦੇ 'ਚ ਇਹ ਚਿੰਤਾ ਦਾ ਵਿਸ਼ਾ ਆ ਵੀ ਅਸੀਂ ਇਸ ਲੈਵਲ ਤੇ ਇੱਥੇ ਸ਼ਮੂਲੀਅਤ ਕਰ ਰਹੇ ਆਂ, ਇੰਨਾ ਪੈਸਾ ਲਾ ਰਹੇ ਆਂ, 18 ਦਿਨ ਤੋਂ ਨਿਰੰਤਰ ਇੱਥੇ ਮਤਲਬ ਲੰਗਰ ਚੱਲ ਰਿਹਾ, ਬਦਾਮਾਂ ਦੀ ਇੱਥੇ ਸੇਵਾ ਹੋ ਰਹੀ, ਪੀਜ਼ਿਆਂ ਦੀ ਇੱਥੇ ਸੇਵਾ ਹੋ ਰਹੀ। ਅੱਛਾ, ਜਿਹੜਾ ਲਾਠੀ ਚਾਰਜ ਹੋਇਆ, ਉਹ ਪੰਜਾਬ ਦੇ ਮੁੰਡਿਆਂ ਤੇ ਪਰਚੇ ਪੈ ਰਹੇ। ਤੇ ਦੂਜੇ ਪਾਸੇ ਇੱਥੇ ਜਿਹੜੀ ਗੱਲ ਆ ਵੀ ਹਰਿਆਣੇ ਦੇ ਮੁੰਡੇ ਇਕੱਠੇ ਹੋ ਕੇ ਕਦੇ ਆਪਦੇ ਸੀਐਮ ਕੋਲ ਜਾਂਦੇ ਆ, ਕਦੇ ਆਪਦੇ ਲੀਡਰ ਆਫ ਆਪੋਜੀਸ਼ਨ ਕੋਲ ਜਾ ਰਹੇ, ਕਦੇ ਵਾਈਸ ਚਾਂਸਲਰ ਨੂੰ ਮਿਲ ਰਹੇ। ਵੀ ਇੱਕ ਪਾਸੇ ਪੰਜਾਬ ਦਾ ਇੰਨਾ ਇਮੋਸ਼ਨ, ਸੈਂਟੀਮੈਂਟ ਤੇ ਇੰਨਾ ਜ਼ੋਰ ਲੱਗਾ ਹੋਇਆ ਤੇ ਉਹ ਗੱਲ ਸੀਮਿਤ ਕੀਤੀ ਹੋਈ ਹੈ ਅਸੀਂ 91 ਮੈਂਬਰੀ ਤੱਕ, ਤੇ ਦੂਜੇ ਪਾਸੇ ਹਰਿਆਣਾ ਇਹਦੇ ਤੇ ਦਾਅਵਾ ਕਰ ਰਿਹਾ ਵੀ ਯੂਨੀਵਰਸਿਟੀ। ਸੋ ਇਹ ਕੁਝ ਗੱਲਾਂ ਸਾਨੂੰ ਵਿਚਾਰਨ ਦੀ ਲੋੜ ਆ ਵੀ ਆਪਾਂ ਇਹ ਮਸਲਾ ਜਿਹੜਾ ਸ਼ੁਰੂ ਕੀਤਾ ਵੀ ਜਿਹੜਾ ਇਹਦਾ ਕੋਰ ਆ, ਕਰਕਸ ਆ, ਉਹ ਹੈਗਾ ਵੀ ਸੈਂਟਰ ਨਾਲ ਕਲੈਸ਼ ਦੀ, ਵੀ ਸਾਡੀ ਲੜਾਈ ਪਵਾ ਕੇ ਸੈਂਟਰ ਇਹਦੇ ਅਫੇਅਰ ਜਿਹੜੇ ਆ ਵੀ ਅੱਜ ਤੁਸੀਂ ਸੈਨੇਟ ਬਹਾਲ ਕਰ ਲਓ, ਹਨਾ, ਇੰਨਾ ਜ਼ੋਰ ਲਾ ਕੇ, ਤੇ ਫੇਰ 4 ਸਾਲਾਂ ਨੂੰ ਕੀ ਗਾਰੰਟੀ ਆ ਵੀ ਸੈਂਟਰ ਫੇਰ ਅਗਲਾ ਨੋਟੀਫਿਕੇਸ਼ਨ, ਵੀ ਇਹ ਪਾਵਰ ਕਿਉਂ ਸੈਂਟਰ ਕੋਲ ਹੈਗੀ? ਯੂਨੀਵਰਸਿਟੀ ਸਾਡੀ ਤੇ ਪਾਵਰ ਸੈਂਟਰ ਕੋਲ ਕਿਉਂ ਆ? ਵੀ ਉਹ ਸਾਡਾ ਇਸ਼ੂ ਆ, ਉਹ ਇੱਥੇ ਐਡਰੈਸ ਨਹੀਂ ਹੋ ਰਿਹਾ ਕਿਤੇ ਨਾ ਕਿਤੇ। ਔਰ ਇਹ ਧਰਨਾ ਵੀ ਲੰਬਾ ਜਾ ਰਿਹਾ, ਸਾਡੇ ਰਿਸੋਰਸ ਦੀ ਵੀ, ਵੀ ਸਾਨੂੰ ਇਹ ਵਿਚਾਰਨੀਆਂ ਪੈਣੀਆਂ ਵੀ ਇਹ ਜਿਹੜਾ ਚੈਲੰਜ ਇੱਥੇ ਦੇ ਰਿਹਾ ਪੰਜਾਬ, ਵੀ ਇਹ ਕੋਈ ਛੋਟਾ ਫਿਨੋਮੀਨਾ ਨਹੀਂ ਹੈਗਾ। ਵੀ ਇਹ ਦੁਨੀਆ 'ਚ ਤੁਸੀਂ ਵੇਖੋ ਵੀ ਜਿਸ ਤਰ੍ਹਾਂ ਰਿਪਰੈਸ਼ਨ ਚੱਲ ਰਿਹਾ ਯੂਨੀਵਰਸਿਟੀਆਂ ਦੇ ਉੱਤੇ, ਹਾਰਵਰਡ ਤੱਕ ਦੀਆਂ ਮਤਲਬ ਵੀ ਫਰੰਟੀਅਰ